ਹੈਲੋ।
ਮੋਬਾਈਲ ਬੰਦ ਕਰੋ।
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਰਜਿੰਦਰ ਸਿੰਘ ਬੋਲ ਰਹੇ ਹੋ ਭਾਈ?
ਹਾਂਜੀ।
ਸੰਗਰੂਰ ਤੋਂ?
ਹਾਂਜੀ।
ਹਾਂ, ਬੜੁੱਖੀ ਤੇਰਾ ਵਿਆਹ ਵੀ ਹੋਇਆ ਹੋਇਆ?
ਨਾ ਜੀ।
ਉਹ ਬੱਚਾ ਕਿਹਦਾ ਫਿਰ?
ਬੱਚਾ ਮੇਰਾ ਜੀ।
ਫਿਰ ਤੂੰ ਕਹਿੰਦਾ ਨਾ ਜੀ।
ਮੈਂ ਤਾਂ ਵੈਸੇ ਹੀ ਰਹਿੰਦਾ ਸੀਗਾ ਜੀ, ਵਿਆਹ ਵਾਲੀ ਤਾਂ ਕੋਈ ਗੱਲ ਹੀ ਨਹੀਂ ਜੀ ਇਹਨਾਂ ਨਾਲ।
ਵੈਸੇ ਕਿਵੇਂ?
ਉੱਦਾਂ ਹੀ ਰਹਿੰਦਾ ਸੀਗਾ ਜੀ।
ਨਹੀਂ ਆਇਆ ਕਿ ਹੁਣ ਤੂੰ ਮਤਲਬ ਬਿਨਾਂ ਵਿਆਹ ਤੋਂ ਬੱਚਾ ਜੰਮਤਾ ਤੇ?
ਉਹ ਤਾਂ ਉਹਨਾਂ ਨੂੰ ਲੋੜ ਸੀ ਜੀ ਬੱਚੇ ਦੀ।
ਅੱਛਾ, ਅਸੀਂ ਉਹ ਉਹ ਬੋਲਦੇ ਆ ਭਾਈ ਅਹ, ਨਿਹੰਗ ਸਿੰਘ ਜਿਹੜੇ ਕੁੜੀਆਂ ਦੇ ਘਰ ਵਸਾਉਂਦੇ ਆ।
ਹਾਂਜੀ, ਮੈਂ ਦੇਸ਼ ਪਛਾਣ ਲਿਆ ਬਾਬਾ ਜੀ।
ਹਾਂ।
ਫਿਰ ਹੁਣ ਛੱਡਤੀ?
ਹਾਂਜੀ ਹਾਂਜੀ।
ਇਹ ਫਿਰ ਹੁਣ ਛੱਡਤੀ ਤਾਂ?
ਨਾ ਜੀ, ਮੇਰਾ ਕੋਰਟ ਕੇਸ ਲੱਗਿਆ ਹੋਇਆ, ਛੱਡਣ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਅ, ਕਿੱਥੇ ਮਿਲੇਗਾ ਤੂੰ ਸਾਨੂੰ?
ਮੈਂ ਬਠਿੰਡੇ ਜੀ।
ਬਠਿੰਡੇ ਰਹਿਣਾ ਤੂੰ?
ਹਾਂ ਜੀ।
ਸੰਗਰੂਰ ਨਹੀਂ ਰਹਿੰਦਾ ਤੂੰ?
ਨਾ ਜੀ।
ਕਦੋਂ ਮਿਲੀਏ ਤੈਨੂੰ, ਤੇਰੇ ਨਾਲ ਗੱਲ ਕਰਨੀ ਅਸੀਂ।
ਕੋਈ ਨਹੀਂ, ਮੈਨੂੰ ਦੱਸੋ, ਮੈਂ ਮਿਲ ਲੂੰ ਤੁਹਾਨੂੰ। ਕਿੱਥੇ ਆਵਾਂ ਦੱਸੋ ਜੀ, ਮੈਂ ਅੱਜ ਤਾਂ ਗਿਆ ਹੋਇਆ ਬਾਹਰ।
ਕੱਲ ਨੂੰ ਆ ਜਾ, ਮਤਲਬ ਇੱਥੇ ਮ- ਮ- ਆਪਣੇ ਛਾਜਲੀ ਜਾਂ ਮੇਦੇਵਾਸ।
ਛਾਜਲੀ, ਠੀਕ ਹੈ ਜੀ।
ਮੇਦੇਵਾਸ ਛਾਉਣੀ ਚ ਆ ਜੀ।
ਠੀਕ ਹੈ ਬਾਬਾ ਜੀ।
ਹਾਂ, ਇਹ ਨਾ ਹੋਵੇ ਵੀ ਸਾਨੂੰ ਟਾਈਮ ਦੇ ਕੇ ਨਾਮ ਹੈ।
ਨਾ ਨਾ, ਆਉਂਗਾ ਜੀ, ਆਪਾਂ ਕਿਹੜਾ ਕੋਈ ਉਹ ਕੇਸ ਲੱਗਿਆ ਹੋਇਆ ਆਪਣਾ ਕੋਰਟ 'ਚ। ਮੇਰੇ ਨਾਲ ਗੱਲ ਕਰਨ, ਇਹ ਕਿਤੇ ਮੈਨੂੰ ਥਾਣੇ ਖੱਜਲ ਖਵਾਰ ਕਰਦੇ ਨੇ, ਕਦੇ ਚੌਕੀਆਂ 'ਚ ਖੱਜਲ ਖਵਾਰ ਕਰਦੇ ਨੇ।
ਕਿੱਥੇ ਲਾਇਆ ਹੋਇਆ ਕੋਰਟ 'ਚ? ਕਾਹਦਾ ਕੇਸ ਲਾਇਆ ਹੋਇਆ?
ਕਰਤਾ ਇਹਨਾਂ ਨੇ।
ਨਹੀਂ, ਸਾਡੇ ਕੋਲੇ ਫੋਨ ਨਹੀਂ ਕੀਤਾ ਇਹਨਾਂ ਨੇ, ਸਾਡੇ ਕੋਲੇ ਐਪਲੀਕੇਸ਼ਨ ਦਿੱਤੀ ਹੈ।
ਅੱਛਾ ਜੀ।
ਹਾਂ।
ਕੋਰਟ 'ਚ?
ਕੋ- ਕੋਰਟ 'ਚ ਇਹਨਾਂ ਨੇ ਕਾਹਦਾ ਕੇਸ ਲਾਇਆ ਤਾ?
ਮੈਂ ਕੇਸ ਲਾਇਆ ਨਿਬੇੜਨ ਦਾ ਜੀ।
ਬੱਚਾ ਜੰਮ ਕੇ
ਨਹੀਂ, ਨਿਮੇੜਨ ਤੇਰੇ ਆਨੰਦ ਕਾਰਜ ਹੋਏ ਉਹਨੇ ਨਿਮੇੜਨ ਵਾਲੇ?
ਨਾ ਜੀ, ਕੁਝ ਵੀ ਨਹੀਂ ਹੋਇਆ।
ਫੇਰ ਫਿਰ ਤੂੰ ਨਿਮੇੜੇਗਾ ਕਾਹਦਾ? ਕੋਰਟ 'ਚ ਕੀ ਲਾਇਆ ਤੈਂ?
ਮੈਂ ਇਹ ਲਾਇਆ ਵੀ ਮੈਂ ਇਹਨਾਂ ਨਾਲ ਲਿਵਿੰਗ 'ਚ ਰਹਿੰਦਾ ਸੀਗਾ ਜੀ ਆਪਦੀ ਮਰਜ਼ੀ ਨਾਲ, ਸਹਿਮਤੀ ਨਾਲ, ਹੁਣ ਸਾਡੀ ਨਹੀਂ ਬਣ ਰਹੀ, ਮੈਨੂੰ ਫੈਸਲਾ ਚਾਹੀਦਾ।
ਅੱਛਾ।
ਹਾਂਜੀ।
ਦੱਸ ਦੀ।
ਚਲੋ, ਕਦੋਂ ਆਉਣ ਕਦੋਂ ਆਉਣਾ ਤੂੰ ਸਾਡੇ ਕੋਲੇ, ਇਹ ਦੱਸ ਪਹਿਲੇ ਤਾਂ ਸਹੀ ਗੱਲ।
ਬਾਬਾ ਜੀ ਦੇਖੋ, ਮੇਰਾ ਤਾਂ ਆਉਣ ਦਾ ਕੋਈ ਰਾਈਟ ਨਹੀਂ ਬਣਦਾ ਜੀ।
ਅੱਛਾ।
ਮੇਰੇ ਨਾਲ ਕੋਰਟ 'ਚ ਮਿਲਣਾ, ਠੀਕ ਹੈ ਜੀ, ਉੱਥੇ ਮੈਂ ਫੈਸਲਾ ਕਰੂੰਗਾ ਮੈਂ।
ਅੱਛਾ, ਤੇਰਾ ਸਾਡੇ ਕੋਲੇ ਆਉਣ ਦਾ ਸਾਡੇ ਕੋਲੇ ਆਉਣ ਦਾ ਕੋਈ ਰੇਟ ਨਹੀਂ ਬਣਦਾ ਤੇਰਾ?
ਨਾ ਜੀ, ਮੈਂ ਨਹੀਂ ਆਉਂਦਾ ਜੀ।
ਕਿ ਅਸੀਂ ਆ ਜਾਂਦੇ।
ਫਿਰ ਅਸੀਂ ਆ ਜਾਂਗੇ ਭਾਈ ਤੇਰੇ ਲਵੇ, ਤੂੰ ਸਾਨੂੰ ਤਾਂ ਠਿਕਾਣਾ ਦੇ ਆਪਦਾ।
ਠਿਕਾਣਾ ਮੇਰਾ ਬਠਿੰਡੇ ਪਰਸਰਾਮ ਨਗਰ 'ਚ ਰਹਿਣਾ ਜੀ ਮੈਂ, ਗਲੀ ਨੰਬਰ ਤਿੰਨ।
ਗਲੀ ਨੰਬਰ ਤਿੰਨ।
ਪਰਸਰਾਮ।
ਪਰਸਰਾਮ।
ਹਾਂਜੀ।
ਠੀਕ।
ਮਕਾਨ ਨੰਬਰ ਕਿੰਨਾ ਤੇਰੇ ਲਵੇ?
ਮਕਾਨ ਨੰਬਰ ਦੋ ਸੌ ਤੇਤੀ ਜੀ।
ਦੋ ਸੌ ਤੇਤੀ ਹੈ। ਆ ਲਿਖੋ ਬਾਬਾ ਜੀ ਦਾ।
ਹਾਂ ਬਾਬਾ ਜੀ, ਕੀ ਬਣੂ?
ਬਣੀ ਖੜਾ ਜਿਹੜਾ ਕੋਈ ਬਣਨਾ ਤੀ।
ਅੱਛਾ।
ਹਾਂ।
ਆਹ ਬੱਚੀ ਖੜੀ ਹੈ ਮਗਰ ਵੀ, ਦੇਖ ਲਓ, ਬਿਨਾਂ ਵਿਆਹ ਤੋਂ ਬੱਚਾ ਜੰਮ ਕੇ ਹੁਣ ਕੋਰਟ 'ਚ ਵਗ ਗਿਆ। ਜਦੋਂ ਆਨੰਦ ਕਾਰਜ ਨਹੀਂ ਹੋਏ, ਕੋਈ ਕੋਰਟ ਮੈਰਿਜ ਨਹੀਂ ਹੋਈ ਨਾ, ਫਿਰ ਉਹਦੇ ਵਿੱਚ ਕੋਰਟ 'ਚ ਜਾਣ ਦਾ ਕੀ ਰੀਜਨ ਹੈ?
ਰੀਜਨ ਤਾਂ ਇਹ ਹੈ, ਕਹਿੰਦਾ ਵੀ ਮੈਂ ਬ- ਲੋਕਾਂ ਦੀਆਂ ਕੁੜੀਆਂ ਖਰਾਬ ਕਰ ਕਰ ਬੱਚੇ ਜੰਮ ਜੰਮ ਮਤਲਬ ਅ, ਗਾਹਾਂ ਤੁਰ ਜਾਂਦਾ ਹੈ।
ਗਲੀ ਨੰਬਰ
ਕਹਿੰਦਾ ਇਹਨਾਂ ਨੂੰ ਲੋੜ ਤੀ ਮਤਲਬ ਰਿਲੇਸ਼ਨ ਚ ਰਹਿੰਦੀ, ਇਹਨਾਂ ਨੂੰ ਬੱਚੇ ਦੀ ਲੋੜ ਤੀ ਕਹਿੰਦਾ।
ਅੱਛਾ, ਇਹਨਾਂ ਨੂੰ ਲੋੜ ਤੀ?
ਹਾਂ।
ਕਿਉਂ ਭਾਈ, ਸੋਨੂੰ ਲੋੜ ਤੀ ਕੁੜੀ ਦੇ ਬੱਚੇ ਦੀ?
ਸਾਰਾ ਕੁਝ ਸਹਿਮਤੀ ਨਾਲੇ ਹੋਇਆ ਸੀ, ਜੋ ਖੁਦ ਕਹਿੰਦਾ ਸੀ, ਕਹਿੰਦਾ ਉਹ ਬੱਚਾ ਨਾਲ ਮੇਰਾ ਤੇ ਕਹਿੰਦਾ ਮੈਨੂੰ ਵੀ ਬੱਚੇ ਦੀ ਲੋੜ ਆ।
ਤੇ ਕੱਲ ਮਿਲੇਗਾ, ਕੱਲ ਆਈਏ ਤੇਰੇ ਕੋਲੇ?
ਕਹਿੰਦਾ ਜਿਹੜੀ ਪਹਿਲਾਂ ਘਰ ਵਾਲੀ ਸੀ ਉਹਦਾ ਮਤਲਬ ਕਿ ਆਪਰੇਸ਼ਨ ਹੋਇਆ ਹੋਇਆ ਸੀ, ਕਹਿੰਦਾ ਉਹਦੇ ਬੱਚਾ ਨਹੀਂ ਹੁੰਦਾ ਸੀਗਾ, ਕਹਿੰਦਾ ਮੈਨੂੰ ਵੀ ਲੋੜ ਆ, ਕਹਿੰਦਾ ਬੱਚੇ ਦੀ, ਆਪਾਂ ਰਲ ਮਿਲ ਕਹਿੰਦਾ ਪਰਿਵਾਰ ਬਣਾਵਾਂਗੇ ਜੀ, ਕਹਿੰਦਾ ਉਹਨਾਂ ਨਾਲ ਮੇਰਾ ਨਿਬੇੜਾ ਹੋਇਆ ਹੋਇਆ ਪਹਿਲਾਂ ਵਾਲਿਆਂ ਨਾਲ।
ਲੋੜ ਸੀਗੀ, ਇਹਦੀ ਵੀ ਲੋੜ ਸੀਗੀ।
ਹਾਂਜੀ।
ਦੇਖ ਸਕਦੇ ਹੋ ਵੀ ਮਸਲੇ ਇਸ ਤਰ੍ਹਾਂ ਦੇ ਆ ਰਹੇ ਨੇ ਦੋਸਤੋ।
ਕਦੇ ਕਿਸੇ ਕੋਈ ਨਾਂ ਚੇਂਜ ਕਰ ਕਰਕੇ।